ਸੱਚਾ ਪਾਤਸ਼ਾਹ। ਹਿੰਦੁਸਤਾਨ ਦੇ ਬਾਦਸ਼ਾਹ ਜਹਾਂਗੀਰ ਨੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਚੰਗੇ ਸੰਬੰਧ ਬਣਾ ਕੇ ਰੱਖੇ ਸਨ। ਜਹਾਂਗੀਰ ਬਾਦਸ਼ਾਹ ਨੂੰ ਸਿੱਖ ਧਰਮ ਦੀਆਂ ਬਹੁਤ ਸਾਰੀਆਂ ਗੱਲਾਂ ਚੰਗੀਆਂ ਲੱਗਦੀਆਂ ਸਨ, ਪਰ ਇੱਕ ਗੱਲ ਉਸ ਨੂੰ ਬਹੁਤ ਚੁੱਭਦੀ ਸੀ ਕਿ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਸਿੱਖ ਸੱਚਾ ਪਾਤਸ਼ਾਹ ਕਿਉਂ ਕਹਿੰਦੇ ਹਨ। ਉਸ ਨੇ ਇੱਕ ਵਾਰੀ ਗੁਰੂ ਸਾਹਿਬ ਤੋਂ ਇਸ ਬਾਰੇ ਪੁੱਛਿਆ ਵੀ ਸੀ। ਗੁਰੂ ਜੀ ਨੇ ਕਿਹਾ ਕਿ ਸਮਾਂ ਆਉਣ 'ਤੇ ਇਸ ਦਾ ਉੱਤਰ ਤੈਨੂੰ ਆਪੇ ਹੀ ਮਿਲ ਜਾਵੇਗਾ। ਉਸ ਸਮੇਂ ਤਾਂ ਜਹਾਂਗੀਰ ਚੁੱਪ ਕਰ ਰਿਹਾ, ਪਰ ਅੰਦਰੋਂ-ਅੰਦਰੀ ਉਸ ਨੂੰ ਇਹ ਗੱਲ ਬੜੀ ਰੜਕਦੀ ਰਹੀ ਕਿ ਮੈਂ ਸਾਰੇ ਹਿੰਦੁਸਤਾਨ ਦਾ ਮਾਲਕ ਹਾਂ, ਮੈਨੂੰ ਤਾਂ ਲੋਕੀਂ ਬਾਦਸ਼ਾਹ ਕਹਿਣ, ਪਰ ਇੱਕ ਫ਼ਕੀਰ ਦੀ ਗੱਦੀ 'ਤੇ ਬੈਠਣ ਵਾਲਾ ਆਪਣੇ ਆਪ ਨੂੰ ਸੱਚਾ ਪਾਤਸ਼ਾਹ ਅਖਵਾਏ, ਇਸ ਦਾ ਮਤਲਬ ਇਹ ਕਿ ਅਸੀਂ ਝੂਠੇ ਪਾਤਸ਼ਾਹ ਹੋਏ। ਇੱਕ ਵਾਰੀ ਆਗਰੇ ਦੇ ਨੇੜੇ ਜੰਗਲ ਵਿੱਚ ਬਾਦਸ਼ਾਹ ਜਹਾਂਗੀਰ ਅਤੇ ਗੁਰੂ ਸਾਹਿਬ ਸ਼ਿਕਾਰ ਖੇਡ ਰਹੇ ਸਨ। ਗਰਮੀਆਂ ਦੀ ਦੁਪਹਿਰ ਨੂੰ ਆਰਾਮ ਕਰਨ ਲਈ ਗੁਰੂ ਸਾਹਿਬ ਜੀ ਅਤੇ ਜਹਾਂਗੀਰ ਆਪਣੇ ਵੱਖ-ਵੱਖ ਤੰਬੂਆਂ ਵਿੱਚ ਸਨ। ਆਗਰੇ ਵਿੱਚ ਗੁਰੂ ਜੀ ਦਾ ਇੱਕ ਸਿੱਖ ਘਾਹ ਵੇਚ ਕੇ ਗੁਜ਼ਾਰਾ ਕਰਦਾ ਸੀ। ਉਸ ਨੇ ਛੇਵੇਂ ਪਾਤਸ਼ਾਹ ਦੇ ਪਹਿਲਾਂ ਕਦੇ ਦਰਸ਼ਨ ਨਹੀਂ ਕੀਤੇ ਸਨ। ਉਸ ਦੇ ਅੰਦਰ ਗੁਰੂ ਸਾਹਿਬ ਦੇ ਦਰਸ਼ਨਾਂ ਦੀ ਬਹੁਤ ਇੱਛਾ ਸੀ। ਜਦੋਂ ਉਸ ਨੂੰ ਪਤਾ ਲੱਗਾ ਕਿ ਗੁਰੂ ਜੀ ਜੰਗਲ ਵਿੱਚ ਸ਼ਿਕਾਰ ਖੇਡਣ ਆਏ ਹਨ ਤਾਂ ਉਹਨਾਂ ਨੇ ਗੁਰੂ ਜੀ ਨੂੰ ਮਿਲਣ ਦਾ ਮਨ ਬਣਾ ਲਿਆ। ਉਸ ਨੇ ਗੁਰੂ ਸਾਹਿਬ ਦੇ ਘੋੜਿਆਂ ਲਈ ਸੋਹਣਾ-ਸੋਹਣਾ ਘਾਹ ਇਕੱਠਾ ਕੀਤਾ ਤੇ ਇੱਕ ਟਕਾ, ਮਤਲਬ ਦੋ ਪੈਸੇ, ਜੋ ਉਸ ਦੇ ਕੋਲ ਸੀ, ਮੱਥਾ ਟੇਕਣ ਲਈ ਲੈ ਕੇ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਲਈ ਤੁਰ ਪਿਆ। ਤੰਬੂਆਂ ਦੇ ਨੇੜੇ ਜਾ ਕੇ ਉਸ ਨੇ ਇੱਕ ਸਿਪਾਹੀ ਤੋਂ ਪੁੱਛਿਆ, "ਸੱਚੇ ਪਾਤਸ਼ਾਹ ਦਾ ਤੰਬੂ ਕਿਹੜਾ ਹੈ?" ਸਿਪਾਹੀ ਨੇ ਕਿਹਾ ਪਾਤਸ਼ਾਹ ਸ਼ਬਦ ਸੁਣ ਕੇ ਉਸ ਨੂੰ ਜਹਾਂਗੀਰ ਵਾਲੇ ਤੰਬੂ ਵੱਲ ਇਸ਼ਾਰਾ ਕਰ ਦਿੱਤਾ, ਪਰ ਨਾਲ ਹੀ ਸਿਪਾਹੀ ਨੇ ਕਿਹਾ, "ਤੂੰ ਘਾਹ ਦੀ ਪੰਡ ਤੰਬੂ ਅੰਦਰ ਨਹੀਂ ਲਿਜਾ ਸਕਦਾ।" ਸਿੱਖ ਕਹਿੰਦਾ ਹੈ ਕਿ ਇਹ ਘਾਹ ਤਾਂ ਮੈਂ ਭੇਟਾ ਕਰਨਾ ਹੈ, ਪਰ ਸਿਪਾਹੀ ਮੰਨਦਾ ਨਹੀਂ। ਇਹਨਾਂ ਦੋਹਾਂ ਦੀ ਗੱਲਬਾਤ ਅੰਦਰ ਬੈਠਾ ਜਹਾਂਗੀਰ ਸੁਣ ਰਿਹਾ ਸੀ। ਉਸ ਨੇ ਸਿੱਖ ਨੂੰ ਉਸੇ ਤਰ੍ਹਾਂ ਅੰਦਰ ਭੇਜਣ ਲਈ ਸਿਪਾਹੀ ਨੂੰ ਕਹਿ ਦਿੱਤਾ। ਸਿੱਖ ਨੇ ਘਾਹ ਰੱਖ ਕੇ ਟਕਾ ਬਾਦਸ਼ਾਹ ਅੱਗੇ ਰੱਖ ਕੇ ਮੱਥਾ ਟੇਕਿਆ ਤੇ ਕਿਹਾ, "ਸੱਚੇ ਪਾਤਸ਼ਾਹ ਜੀ, ਤੁਹਾਡੇ ਦਰਸ਼ਨਾਂ ਦੀ ਬੜੀ ਦੇਰ ਤੋਂ ਇੱਛਾ ਸੀ। ਤੁਸੀਂ ਮਿਹਰ ਕੀਤੀ ਹੈ ਤਾਂ ਦਰਸ਼ਨ ਹੋਏ ਹਨ। ਹੁਣ ਕਿਰਪਾ ਕਰਕੇ ਮਨ ਦੀ ਸ਼ਾਂਤੀ ਬਖਸ਼ੋ।" ਸੱਚਾ ਪਾਤਸ਼ਾਹ ਸ਼ਬਦ ਸੁਣ ਜਹਾਂਗੀਰ ਝੱਟ ਸਮਝ ਗਿਆ ਕਿ ਇਹ ਸਿੱਖ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਮਿਲਣ ਆਇਆ ਹੈ। ਪਹਿਲਾਂ ਕਿਤੇ ਦਰਸ਼ਨ ਨਹੀਂ ਕੀਤੇ ਹੋਣੇ, ਇਸ ਲਈ ਮੈਨੂੰ ਹੀ ਆਪਣਾ ਗੁਰੂ ਸਮਝ ਬੈਠਾ ਹੈ। ਪਰ ਸਿੱਖ ਦਾ ਆਪਣੇ ਗੁਰੂ ਪ੍ਰਤੀ ਪਿਆਰ ਤੇ ਸ਼ਰਧਾ ਭਰੀ ਬੇਨਤੀ ਦਾ ਜਹਾਂਗੀਰ 'ਤੇ ਬਹੁਤ ਅਸਰ ਪਿਆ। ਉਹ ਸਿੱਖ ਨੂੰ ਕਹਿਣ ਲੱਗਾ, "ਸਿੱਖਾ, ਮੈਂ ਤੇਰੇ 'ਤੇ ਬਹੁਤ ਖੁਸ਼ ਹਾਂ। ਮੈਂ ਸਾਰੇ ਹਿੰਦੁਸਤਾਨ ਦਾ ਬਾਦਸ਼ਾਹ ਜਹਾਂਗੀਰ ਹਾਂ।
ਜੇ ਤੂੰ ਮੂੰਹੋਂ ਮੰਗੇਂ, ਉਹ ਦੇਣ ਲਈ ਤਿਆਰ ਹਾਂ। ਜੇ ਤੂੰ ਕਹੇਂ ਤਾਂ ਤੇਰੇ ਨਾਂ ਕੋਈ ਜਗੀਰ ਲਾ ਦਿੰਦਾ ਹਾਂ, ਤਾਂ ਜੋ ਤੂੰ ਆਪਣਾ ਜੀਵਨ ਸੁੱਖ ਨਾਲ ਗੁਜ਼ਾਰ ਸਕੇਂ। ਜਦੋਂ ਸਿੱਖ ਨੂੰ ਪਤਾ ਲੱਗਾ ਕਿ ਇਹ ਸੱਚੇ ਪਾਤਸ਼ਾਹ ਨਹੀਂ ਤਾਂ ਉਸਨੇ ਬਾਦਸ਼ਾਹ ਅੱਗੋਂ ਘਾਹ ਦੀ ਪੰਡ ਅਤੇ ਟਕਾ ਚੁੱਕ ਲਿਆ ਤੇ ਕਹਿਣ ਲੱਗਾ, ਬਾਦਸ਼ਾਹ, ਮੈਂ ਇਸ ਦੁਨੀਆਂ ਦੇ ਪਦਾਰਥਾਂ ਨੂੰ ਕੀ ਕਰਨਾ ਹੈ? ਇਹਨਾਂ ਨਾਲ ਤਾਂ ਮਨ ਹੋਰ ਅਸ਼ਾਂਤ ਹੁੰਦਾ ਹੈ। ਮੌਤ ਦੇ ਵਕਤ ਕੋਈ ਦੁਨਿਆਵੀ ਪਦਾਰਥ ਨਾਲ ਨਹੀਂ ਜਾਣਾ। ਸੱਚਾ ਸੁੱਖ ਤਾਂ ਕੇਵਲ ਪ੍ਰਭੂ ਦੇ ਨਾਮ ਵਾਹਿਗੁਰੂ ਵਿੱਚ ਹੈ। ਉਹ ਕੇਵਲ ਸੱਚੇ ਪਾਤਸ਼ਾਹ ਕੋਲੋਂ ਹੀ ਮਿਲ ਸਕਦਾ ਹੈ। ਉਹ ਜਹਾਂਗੀਰ ਦੇ ਤੰਬੂ ਤੋਂ ਬਾਹਰ ਆਇਆ ਤੇ ਸੱਚੇ ਪਾਤਸ਼ਾਹ ਦੇ ਤੰਬੂ ਵੱਲ ਤੁਰ ਪਿਆ। ਜਹਾਂਗੀਰ ਕੋਲੋਂ ਰਿਹਾ ਨਾ ਗਿਆ, ਉਹ ਵੀ ਸਿੱਖ ਦੇ ਮਗਰ ਇਹ ਦੇਖਣ ਲਈ ਤੁਰ ਗਿਆ ਕਿ ਵੇਖਾਂ ਸੱਚੇ ਪਾਤਸ਼ਾਹ ਕਹਾਉਣ ਵਾਲਾ ਗੁਰੂ ਸਿੱਖਾਂ ਨੂੰ ਕਿਵੇਂ ਖੁਸ਼ ਕਰਦਾ ਹੈ। ਸਿੱਖ ਨੇ ਗੁਰੂ ਸਾਹਿਬ ਦੇ ਤੰਬੂ ਅੰਦਰ ਜਾ ਕੇ ਇੱਕ ਪਾਸੇ ਘਾਹ ਰੱਖਿਆ, ਗੁਰੂ ਸਾਹਿਬ ਅੱਗੇ ਟਕਾ ਰੱਖ ਕੇ ਮੱਥਾ ਟੇਕਿਆ ਤੇ ਬੇਨਤੀ ਕਰਨ ਲੱਗਾ, ਸੱਚੇ ਪਾਤਸ਼ਾਹ, ਮੇਰੇ ਕੋਲੋਂ ਭੁੱਲ ਹੋ ਗਈ ਸੀ, ਪਰ ਆਪ ਜੀ ਨੇ ਬੜੀ ਮਿਹਰ ਕੀਤੀ ਜੋ ਸਹੀ ਰਾਹੇ ਪਾ ਦਿੱਤਾ। ਜੇ ਮੈਂ ਜਹਾਂਗੀਰ ਦੇ ਲਾਲਚ ਜਾਂ ਡਰਾਵੇ ਵਿੱਚ ਆ ਜਾਂਦਾ ਤਾਂ ਆਪ ਜੀ ਦੇ ਦਰਸ਼ਨ ਕਿਸ ਤਰ੍ਹਾਂ ਹੋ ਸਕਦੇ ਸਨ ਅਤੇ ਸ਼ਾਂਤੀ ਕਿਵੇਂ ਮਿਲਦੀ? ਸਿੱਖ ਸ਼ਰਧਾ ਤੇ ਪਿਆਰ ਨਾਲ ਕਹਿ ਰਿਹਾ ਸੀ, ਸੱਚੇ ਪਾਤਸ਼ਾਹ ਜੀ, ਤੁਸੀਂ ਕਿਰਪਾ ਕੀਤੀ ਹੈ, ਮੈਨੂੰ ਜਹਾਂਗੀਰ ਦੇ ਲਾਲਚ ਤੋਂ ਬਚਾ ਲਿਆ। ਹੁਣ ਕਿਰਪਾ ਕਰੋ ਤੇ ਮੇਰੇ ਮਨ ਨੂੰ ਸ਼ਾਂਤੀ ਬਖਸ਼ੋ। ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਜਾਣਦੇ ਸਨ ਕਿ ਇਹ ਸਿੱਖ ਗੁਰੂ ਹੁਕਮ ਦੀ ਪਾਲਣਾ ਕਰਨ ਵਾਲਾ ਹੈ, ਹੱਕ ਦੀ ਕਮਾਈ ਨਾਲ ਗੁਜ਼ਾਰਾ ਕਰਦਾ ਹੈ। ਗੁਰੂ ਸਾਹਿਬ ਉਸ ਉੱਤੇ ਪ੍ਰਸੰਨ ਹੋਏ ਤੇ ਉਸ ਸਿੱਖ ਨੂੰ ਗਲ ਨਾਲ ਲਾਇਆ ਤੇ ਵਾਹਿਗੁਰੂ ਦੇ ਨਾਮ ਨਾਲ ਨਜ਼ਰੀ ਨਜ਼ਰ ਨਿਹਾਲ ਕਰ ਦਿੱਤਾ। ਇਸ ਤਰ੍ਹਾਂ ਜਹਾਂਗੀਰ ਜੀ ਜੋ ਵੀ ਲੁਕ ਕੇ ਦੇਖ ਰਹੇ ਸਨ, ਸੁਣ ਰਹੇ ਸਨ, ਉਹਨੂੰ ਸਮਝ ਲੱਗ ਗਈ ਕਿ ਸਿੱਖ ਗੁਰੂ ਹਰਗੋਬਿੰਦ ਸਾਹਿਬ ਨੂੰ ਸੱਚਾ ਪਾਤਸ਼ਾਹ ਕਿਉਂ ਕਹਿੰਦੇ ਹਨ। ਸਿੱਖਿਆ: ਡਰ ਜਾਂ ਲਾਲਚ ਕਾਰਨ ਸਾਨੂੰ ਆਪਣੇ ਗੁਰੂ ਦੇ ਦੱਸੇ ਰਾਹ ਨੂੰ ਨਹੀਂ ਛੱਡਣਾ ਚਾਹੀਦਾ।